ਕਸਬਾ ਬੋਹਾ, ਜੋ ਕਿ ਹਲਕਾ ਬੁਢਲਾਡਾ ਦੇ ਅਧੀਨ ਪੈਂਦਾ ਹੈ, ਉੱਥੇ ਕੱਲ੍ਹ ਰਾਤ ਸ਼੍ਰੀ ਸ਼ਾਮ ਬਾਬਾ ਖਾਟੂ ਜੀ ਦੇ ਜਾਗਰਣ ਦੌਰਾਨ ਚੋਰਾਂ ਨੇ ਮੌਕੇ ਦਾ ਫਾਇਦਾ ਚੁੱਕਦਿਆਂ ਤਕਰੀਬਨ 7 ਦੁਕਾਨਾਂ ਨੂੰ ਨਿਸ਼ਾਨਾ ਬਣਾਇਆ। ਇਹਨਾਂ ਵਿੱਚੋਂ 6 ਦੁਕਾਨਾਂ 'ਚ ਚੋਰੀ ਹੋਣ ਦੀ ਪੁਸ਼ਟੀ ਹੋਈ ਹੈ। ਜਦੋਂ ਜਾਗਰਣ ਸਮਾਪਤ ਹੋਣ ਤੇ ਲੋਕ ਘਰ ਵੱਲ ਵਾਪਸ ਮੁੜ ਰਹੇ ਸਨ, ਤਾਂ ਕੁਝ ਅਣਪਛਾਤੇ ਵਿਅਕਤੀਆਂ ਤੇ ਸ਼ੱਕ ਹੋਣ ਤੇ ਲੋਕਾਂ ਵੱਲੋਂ ਉਹਨਾਂ ਨੂੰ ਦਬੋਚ ਲਿਆ ਗਿਆ। ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ ਗਈ, ਪਰ ਪੁਲਿਸ ਦੀ ਦੇਰੀ ਨੇ ਲੋਕਾਂ ਦੇ ਗੁੱਸੇ ਨੂੰ ਹੋਰ ਭੜਕਾ ਦਿੱਤਾ। ਗੁੱਸੇ ਵਿੱਚ ਆਏ ਦੁਕਾਨਦਾਰਾਂ ਨੇ ਰਤੀਆ ਬੁਢਲਾਡਾ ਰੋਡ ਤੇ ਜਾਮ ਲਾ ਕੇ ਪੁਲਿਸ ਖਿਲਾਫ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਸਥਿਤੀ ਦਾ ਜਾਇਜ਼ਾ ਲੈਣ ਪਹੁੰਚੇ ਮੌਕੇ ਤੇ ਡੀਐਸਪੀ ਸਿਕੰਦਰ ਸਿੰਘ ਚੀਮਾ ਨੇ ਲੋਕਾਂ ਨੂੰ ਸ਼ਾਂਤ ਕਰਦਿਆਂ ਵੱਡੀ ਕਾਰਵਾਈ ਦਾ ਭਰੋਸਾ ਦਿੱਤਾ। ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਚੋਰੀ ਕਰਨ ਵਾਲਿਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇਗੀ।
ਜੀ, ਇਸ ਤਰ੍ਹਾਂ ਜੀ, ਮੇਰੀ ਫਾਰਮ ਹੈ ਦੇਵਰਾਜ ਪ੍ਰਕਾਸ਼ ਚੰਦ, ਮੰਘਾਣੀਆਂ ਵਾਲੇ ਬੋਹਾ ਬੱਸ ਸਟੈਂਡ ਤੇ। ਰਾਤ ਨੂੰ 1:30 ਵਜੇ ਦੇ ਕਰੀਬ ਇਹ ਸਾਡੀ ਦੁਕਾਨ ਤੇ ਆਏ ਨੇ। ਉਦੋਂ ਪਹਿਲਾਂ ਪਿਛਲੇ ਅੱਡੇ ਤੋਂ, ਪੁਰਾਣੇ ਅੱਡੇ ਤੋਂ ਵੀ ਆਏ ਨੇ ਦੁਕਾਨਾਂ ਤੇ ਚੋਰੀ ਕਰਕੇ। ਤੇ ਸਾਡੀਆਂ ਦੁਕਾਨਾਂ ਨੇ ਸੱਤ ਟੋਟਲ, ਸੱਤ ਦੁਕਾਨਾਂ ਤੇ ਵਾਰਦਾਤ ਕੀਤੀ ਹੈ, ਜਿਹਦੇ ਵਿੱਚੋਂ ਕਿਸੇ ਤੇ 60-70 ਹਜ਼ਾਰ ਦਾ, ਕਿਸੇ ਤੇ 90 ਦਾ ਹੋਇਆ, ਕਿਸੇ ਤੇ 5-5, ਕਿਸੇ ਤੇ 10 ਦਾ ਹੋਇਆ। ਇਸ ਤਰ੍ਹਾਂ ਗੱਲਿਆਂ 'ਚ ਸਾਰੇ ਹੱਥ ਮਾਰਿਆ ਹੈ। ਮੇਰਾ ਤਕਰੀਬਨ ਸਮਾਨ ਸਮੇਤ 40,000 ਦੇ ਕਰੀਬ ਨੁਕਸਾਨ ਕੀਤਾ ਗਿਆ।
ਹੈਗੀ ਆਪਣੀ ਦੁਕਾਨ ਦਾ ਹੀ ਅਨੂ ਟ੍ਰੇਡਿੰਗ ਕੰਪਨੀ, ਪੈਸਟੀਸਾਈਡ ਦਾ ਆਪਣਾ ਕੰਮ ਹੈ ਜੀ। ਤੇ ਜੋ ਸਾਨੂੰ ਆਂਢ ਗੁਆਂਢ ਤੋਂ ਰਾਤ ਫੋਨ ਗਿਆ, ਮੇਰਾ ਨਾਮ ਦੀਪਕ ਆ, ਬੁਢਲਾਡੇ ਦੇ ਰਹਿਣ ਵਾਲੇ ਅਸੀਂ। ਸਾਨੂੰ ਆਂਢ ਗੁਆਂਢ ਤੋਂ ਜਦੋਂ ਫੋਨ ਗਿਆ, ਭਾਈ ਤੁਹਾਡੀ ਦੁਕਾਨ ਦੇ ਤਾਲੇ ਟੁੱਟ ਰਹੇ ਨੇ ਕਈ ਦੁਕਾਨਾਂ ਤੇ, ਤੇ ਆ ਕੇ ਚੈੱਕ ਕਰ ਲਓ। ਜਦੋਂ ਅਸੀਂ ਦੁਕਾਨ ਦੇ ਉੱਤੇ ਆਏ ਜੀ, ਇੱਕ ਡੀਵੀਆਰ ਤੇ ਸੀਸੀਟੀਵੀ ਕੈਮਰਾ ਤੇ ਜਿਹੜਾ ਪੈਸਾ ਟਕਾ ਪਿਆ ਸੀਗਾ, ਚਾਂਦੀ ਦੇ ਸਿੱਕੇ ਪਏ ਸੀ, ਉਹ ਸਭ ਨਾਲ ਲਿਆ ਚੁੱਕੇ ਨੇਗੇ। ਪੁਲਿਸ ਪ੍ਰਸ਼ਾਸਨ ਤੁਸੀਂ ਐਂ ਲਾ ਲਓ 6:30 ਵਜੇ ਆਉਂਦਾ ਜੀ। ਇਹ ਜਿਹੜੇ ਬੰਦੇ ਫੜੇ ਨੇ, ਸਾਡੇ ਆਪਦੇ ਬੰਦਿਆਂ ਨੇ ਫੜੇ ਨੇ ਰਲ ਮਿਲ ਕੇ ਸਾਰਿਆਂ ਨੇ, ਬਹੁਤ ਦੂਰੋਂ ਦੂਰੋਂ।
ਇੱਕ ਬੋਹਾ ਤੋਂ ਫੜਿਆ, ਇੱਕ ਮੰਡੇਰੀਆਂ ਤੋਂ ਫੜਿਆ।
ਫੜੇ।
ਤੁਹਾਡਾ ਕਿੰਨੇ ਕੁ ਦਾ ਨੁਕਸਾਨ ਹੋਇਆ ਜੀ?
ਸਾਡਾ ਨੁਕਸਾਨ ਐ ਲਾ ਲਓ 80-85 ਹਜ਼ਾਰ ਦੇ ਲਵੇ ਹੈ।
ਸਾਡਾ ਨੁਕਸਾਨ 4 ਤੋਂ 5 ਹਜ਼ਾਰ ਰੁਪਏ ਕੈਸ਼ ਲੈ ਕੇ ਗਏ ਨੇ ਜੀ। ਸਾਡੇ ਬਾਹਰਲੇ ਸ਼ਟਰ ਦੇ ਦੋਨੇ ਤਾਲੇ ਤੋੜੇ ਨੇ, ਬਾਕੀ ਅੰਦਰੋਂ ਦਰਾਜ ਗੱਲੇ ਤੋੜ ਕੇ ਉਹ ਲੈ ਗਏ। ਉਸ ਤੋਂ ਬਾਅਦ ਜੀ ਉਹਨਾਂ ਨੂੰ, ਇੱਕ ਚੋਰ ਨੂੰ ਇੱਥੋਂ ਫੜ ਲਿਆ ਬਾਜ਼ਾਰ ਚੋਂ ਚੋਰੀ ਕਰਦੇ ਨੂੰ, ਦੂਜਾ ਅਸੀਂ ਮੰਡੇਰ ਨਾਲ ਫੜਿਆ। ਅੱਛਾ, ਪੁਲਿਸ ਦੀ ਕੋਈ, ਪ੍ਰਸ਼ਾਸਨ ਦੀ ਜਮਾਂ ਹੀ ਕੋਈ ਕਾਰਵਾਈ ਨਹੀਂ। ਉਹ ਸਵੇਰੇ ਸਾਡੇ ਲਵੇ 6:30 ਵਜੇ ਪਹੁੰਚੇ ਨੇ।
ਇਹ ਸਾਨੂੰ ਇਤਲਾਹ ਮਿਲੀ ਸੀ ਵੀ ਸਾਡੇ ਨਾ ਇੱਥੇ ਬੱਸ ਸਟੈਂਡ ਤੇ ਬੋਹਾ ਦੁਕਾਨਾਂ ਦੇ ਤਾਲੇ ਟੁੱਟ ਗਏ ਨੇਗੇ ਤੇ ਉਹ 'ਚੋਂ ਕੁਛ ਚੋਰੀ ਹੋਈ ਹੈਗੀ ਤੇ ਉਹਨਾਂ ਬਾਰੇ ਅਸੀਂ ਬਿਆਨ ਲਿਖ ਕੇ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਸਰ, ਕੋਈ ਆਰੋਪੀ ਗ੍ਰਿਫਤਾਰ ਕੀਤਾ ਗਿਆ?
ਹਾਂ, ਇਹ ਪਤਾ ਲੱਗਿਆ ਵੀ ਜਿਹੜੇ ਚੋਰ ਸੀਗੇ ਤੇ ਜਦੋਂ ਪਬਲਿਕ ਦਾ ਕੋਈ ਉੱਥੇ ਮੌਕੇ ਤੇ ਬੰਦੇ ਆ ਗਏ ਸੀਗੇ ਤੇ ਉਹ ਭੱਜ ਲਏ ਤੇ ਉਹਨਾਂ ਨੇ ਕਾਬੂ ਕਰ ਲਏ ਨੇ। ਉਹ ਉਹਨਾਂ ਨੂੰ ਲੈ ਕੇ ਆਉਂਦੇ ਨੇ ਤੇ ਉਹਨਾਂ ਮੁਤਾਬਕ ਪੁੱਛਗਿੱਛ ਕਰਕੇ ਅਗਲੀ ਕਾਰਵਾਈ ਕੀਤੀ।
ਕੁਛ ਮਿਲਿਆ ਜੀ ਉਹਨਾਂ ਤੋਂ?
ਤੇ ਮਿਲਣ ਬਾਰੇ ਹਜੇ ਪਤਾ ਲੱਗੂਗਾ, ਉਹ ਪਬਲਿਕ ਜਦੋਂ ਲੈ ਕੇ ਆਉਣਗੇ ਨਾ, ਉਹ ਕਿਤੇ ਰਸਤੇ 'ਚ ਮੋਟਰਸਾਈਕਲ ਤੇ ਭੱਜ ਲਏ ਸੀ, ਉਹਨਾਂ ਦਾ ਪਿੱਛਾ ਕੀਤਾ ਪਬਲਿਕ ਨੇ, ਤਾਂ ਤੋਂ ਫੜ ਲਏ ਨੇ।
ਸਰ, ਕਿੰਨੀਆਂ ਦੁਕਾਨਾਂ ਤੇ ਚੋਰੀ ਹੋਈ ਹੈ ਰਾਤ?
ਤੇ ਸੱਤ ਦੁਕਾਨਾਂ ਦੇ ਤਾਲੇ ਟੁੱਟੇ ਨੇਗੇ। ਚੋਰੀ ਇੱਕ ਥੋੜ੍ਹੀ ਥੋੜ੍ਹੀ ਆ, ਮਤਲਬ ਕਿ ਦੁਕਾਨਾਂ ਦੇ ਸੱਤ ਦੇ ਤਾਲੇ ਟੁੱਟ ਗਏ ਨੇਗੇ ਤੇ ਦੋ ਦੁਕਾਨਾਂ 'ਚ ਥੋੜ੍ਹੀ ਜ਼ਿਆਦਾ ਚੋਰੀ ਹੋਈ ਆ, ਉਹ 'ਚੋਂ ਕੁਛ।
ਲਗਭਗ ਸਾਰੀਆਂ ਦੁਕਾਨਾਂ ਤੇ ਕਿੰਨੇ ਦਾ ਨੁਕਸਾਨ ਹੈ ਜੀ?
ਲਗਭਗ ਲੱਖ ਸਵਾ ਲੱਖ ਦਾ ਨੁਕਸਾਨ ਆ ਸਾਰੀਆਂ ਦੁਕਾਨਾਂ ਤੇ।